ਆਏ ਦਿਨ ਹੀ ਲੁੱਟਾਂ ਖੋਹਾਂ ਅਤੇ ਝਪਟਮਾਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਸਕੂਲ ਤੋਂ ਘਰ ਪਰਤ ਰਹੀ ਬੱਚਿਆਂ ਨੂੰ ਲੈਣ ਗਈ ਮਹਿਲਾ ਦੇ ਗਲੇ ਤੋਂ ਸਨੈਚਰ ਸੋਨੇ ਦੀ ਚੇਨ ਝਪਟ ਕੇ ਰਫੂ ਚੱਕਰ ਹੋ ਗਏ ਤੇ ਝਪਟਮਾਰੀ ਦੀ ਇਹ ਪੂਰੀ ਵਾਰਦਾਤ ਸੁਸਾਇਟੀ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਤੇ ਸੀਸੀਟੀਵੀ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਕਿਸ ਤਰ੍ਹਾਂ ਦੇ ਨਾਲ ਸਨੈਚਰ ਮਹਿਲਾ ਦੀ ਚੇਨ ਖੋਹਦੇ ਹੋਏ ਦਿਖਾਈ ਦੇ ਰਹੇ ਨੇ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਜ਼ੀਰਕਪੁਰ ਸ਼ਿਵਾ ਕਲੋਨੀ ਦੇ ਵਿੱਚ ਰਹਿਣ ਵਾਲੀ ਮਹਿਲਾ ਕਵਿਤਾ ਦੇ ਦੱਸਣ ਦੇ ਮੁਤਾਬਿਕ ਬੇਟੀ ਨੂੰ ਲੈਣ ਗਈ ਸੀ ਤੇ ਉਹ ਘਰ ਪਰਤ ਰਹੀ ਸੀ, ਜਿਸ ਦੌਰਾਨ ਇਹ ਸਾਰਾ ਵਾਕਿਆ ਹੋਇਆ ਹੈ। ਤੇ ਉਸ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਗਲੀ ਦੇ ਮੋੜ ਤੇ ਇੱਕ ਨੌਜਵਾਨ ਬਿਨਾਂ ਨੰਬਰ ਵਾਲੀ ਬਾਈਕ ਤੇ ਬੈਠਾ ਸੀ, ਜਦਕਿ ਇੱਕ ਨੌਜਵਾਨ ਫੋਨ ਤੇ ਗੱਲਬਾਤ ਕਰ ਰਿਹਾ ਸੀ। ਫੋਨ ਤੇ ਗੱਲਬਾਤ ਕਰਨ ਵਾਲਾ ਨੌਜਵਾਨ ਉਸ ਦੇ ਪਿੱਛੇ ਲੱਗ ਗਿਆ ਤੇ ਅਚਾਨਕ ਰੋਕ ਕੇ ਉਸ ਦੀ ਸੋਨੇ ਦੀ ਚੇਨ ਝਪਟ ਲਈ। ਜਦ ਮਹਿਲਾ ਨੇ ਰੌਲਾ ਪਾਇਆ ਤਾਂ ਉਸ ਤੋਂ ਬਾਅਦ ਸਨੈਚਰਾਂ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਸਨੈਚਰ ਆਪਣੇ ਆਪ ਨੂੰ ਬਚਾਉਂਦੇ ਹੋਏ ਬਾਈਕ ਤੇ ਰਫੂ ਚੱਕਰ ਹੋ ਗਏ।
ये जी दो बज के बीस मिनट के करीब की घटना है। जैसे मैं दो बजे अपनी बेटी को लेने जाती हूँ जी, वो वहाँ पे बस आती है मोड़ के पास।
तो
जैसे ही मैंने अपनी बेटी को लेके मैं वापस आ रही थी, मैं अपने गेट के अंदर एंटर करके आ रही थी और जैसे ही मैं अपनी गली के अंदर मुड़ गई थी तो बाइक पे दो जने खड़े थे। आगे वाले ने मोबाइल देख रहा था तो मैं अपनी गली में टर्न कर गई। जैसे ही मतलब मैं अपनी गली में टर्न करके दो घर आगे आ गई, पीछे से एकदम से को आया और मुझे नहीं पता लगा वो कब मेरे करीब आ गया। उसने मेरे यहाँ पे ऐसे किया, आंटी जी बोला और मेरे चैनी को हाथ आ गया साथ के साथ। तभी मेरे को पता लग गया, मैंने अपनी चैनी को हाथ डाल लिया खुद से और मैं उसको मारना शुरू किया मैंने। तो जैसे ही मैं उसको मार रही थी, चिल्ला रही थी, इतने में उसने मुझे धक्का दिया और मुझे गिराया और चेनी हाथ में लेके भाग के फटाफट से अपनी बाइक जिसने स्टार्ट की हुई थी उसके पीछे बैठ के चला गया।
बाइक के ऊपर कोई नंबर प्लेट या कुछ ऐसा था?
नहीं जी, उसके नंबर प्लेट कुछ भी नहीं था।
पुलिस में आपने शिकायत की है?
हाँ जी, कंप्लेंट हमने पुलिस थाने जाके लिखवा के आए थे जी।
ਟਰਾਈ ਸਿਟੀ ਦੇ ਵਿੱਚ ਚੋਰਾਂ ਤੇ ਸਨੈਚਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਇਹਨਾਂ ਚੋਰਾਂ ਨੂੰ ਪੁਲਿਸ ਅਤੇ ਸੀਸੀਟੀਵੀ ਕੈਮਰਿਆਂ ਦਾ ਵੀ ਕੋਈ ਡਰ ਖੌਫ ਨਹੀਂ ਰਿਹਾ। ਅਜਿਹੇ 'ਚ ਲੋੜ ਹੈ ਲੋਕਾਂ ਨੂੰ ਮੁਸਤੈਦ ਰਹਿਣ ਦੀ, ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। Jagbani ਟੀਵੀ ਦੇ ਲਈ ਕੁਲਦੀਪ ਕੁਮਾਰ ਦੀ ਰਿਪੋਰਟ।